ਤੇ ਹਾਂਜੀ, ਲਓ ਮੁੰਡੇ ਚੱਲੇ ਸੀ ਕਾਲਜ ਨੂੰ ਅੱਜ, ਤੇ ਬਾਕੀ ਦਿਖਾਣੇ ਆ ਤੁਹਾਨੂੰ ਸਾਰਾ ਜਾ ਕੇ ਨਾ, ਜਿੱਦਾਂ ਵੀ ਸ਼ਾਮ ਨੂੰ ਆਪਾਂ ਵੱਢਣੀ ਆ ਕਣਕ। ਬਾਕੀ ਦਿਖਾਣੇ ਤੁਹਾਨੂੰ ਸਾਰਾ ਦਿਨ ਦਾ ਕੀ ਪ੍ਰੋਸੀਜਰ ਕਹਿੰਦੇ ਹੁੰਦਾ ਸਾਰਾ। ਚਲੋ ਮਿਲਦੇ ਆ ਤੁਹਾਨੂੰ। ਹਾਂਜੀ, ਮਾਲ ਭਰਾ ਗਿਆ, ਵੇਖੋ ਕਹਿੰਦੇ ਕਿਹੜਾ ਆ, ਮੂੰਹ ਨੂੰ ਕਹਿੰਦੀ ਆਏ ਚਪਾਟਾ ਹੀ ਆ।
ਆ ਮੁੰਡਾ ਨਾਈਸ ਆ, ਬਾਹਰ ਹੋਣਾ ਇਸ ਲੱਗੇ ਨੂੰ ਇਹਦੇ।
ਏ ਮੁੰਡਾ ਨਾਈਸ, ਬਾਲ ਬਣਾਈ ਲੱਗੇ
ਮੈਨੂੰ ਉਹ ਤਾਂ ਲਿਆ ਕਰੀਮ ਤਾਂ ਲਿਆਣੀ ਉਹ ਯਾਰ, ਤੂੰ ਕਹਿੰਦਾ ਲਿਆ ਕੇ ਦਊਂਗਾ, ਦਿੱਤੀ ਨੀ ਲਿਆ ਕੇ ਮੈਨੂੰ।
ਹੁਣੀ। ਸਾਲਾ ਆਉਂਦਾ ਕਦੇ ਕਦੇ ਅੱਠ ਵਾਲੀ ਬੱਸੇ ਤੁਰਿਆ ਹੁੰਦਾ, ਕਦੇ ਨੌ ਵਾਲੀ, ਇਹਦਾ ਨਹੀਂ ਕੁੱਖ ਪਤਾ ਲੱਗਦਾ। ਉਹ ਗਿਆਨੀ ਪ੍ਰਭਜੋਤ ਕਿੱਥੇ ਜਾਂਦਾ?
ਉਹ ਅੱਠ ਵਜੇ ਵਾਲੀ ਚੱਲ ਜਾਂਦਾ।
ਉਹ ਅੱਠ ਵਾਲੀ ਜਾਂਦਾ ਨਾ। ਰੀਲ ਸਾਡੇ ਐ ਪਈ, ਮੈਂ ਅਗਰ ਸੱਚੀ ਦੁਬਈ ਚਲ ਗਿਆ, ਇਹ ਤਾਂ ਇੱਥੇ ਘੁੰਮਦਾ ਪਿਆ ਆ।
ਚੱਲ ਜਾਣਾ ਬਸ ਆਪਾਂ ਵੀ।
ਨਾ ਚੱਲ ਜੂਗੇ। ਉਹ ਦੇਖੋ ਮੇਰੇ ਨਾਲ ਪੜਦਾ ਹੁੰਦਾ ਸੀ ਇੱਕ, ਉਹਦੇ
ਹਾਂ, ਦੁਬਈ ਜਾਉਂਗੇ, ਕੈਨੇਡਾ ਜਾਉਂਗੇ।
ਹੋਰ ਕਹਿੰਦੇ ਰਾਣਾ ਆ ਗਿਆ,
ਰਾਣੇ ਦਾ ਅੱਗੇ ਮੂੰਹ ਕਾਲਾ
ਚੱਲੇ I T I ਨੂੰ। ਰਾਣੇ ਦਾ ਕਣਕਾਂ ਵੱਢ ਕੇ ਮੂੰਹ ਕਹਿੰਦੇ ਥੋੜਾ ਜਿਹਾ ਹੋਰ ਤਰ੍ਹਾਂ ਦਾ ਹੋ ਗਿਆ ਹੈ,
ਰਾਣਾ ਹੋ ਗਿਆ ਕਾਲਾ ਤੁਹਾਡੀ ਭੈਣ।
ਕਣਕਾਂ ਜ਼ਿਆਦਾ ਵੱਢ ਲਈਆਂ ਰਾਣੇ ਨੇ। ਰਾਣੇ ਹੁਣੀ ਕਣਕਾਂ ਕੁਣਕਾਂ ਵੱਢ ਕੇ ਵਿਹਲੇ ਵੀ ਹੋ ਗਏ, ਅਸੀਂ ਹਲੇ ਕੰਮ ਸ਼ੁਰੂ ਵੀ ਨਹੀਂ ਕੀਤਾ।
ਉਹ ਭਾਈ ਭੈਣ ਮੈਂ ਡਿੱਗੀ ਨੇ ਥੱਲੇ ਨੂੰ ਅੱਧੇ ਆ ਬਾਬੇ ਦੀ।
ਜੇ ਬੱਬੇ ਦੀ ਪੈ ਜਾ ਗੇਟਮੈਨ ਦੇ ਪੈਰੀ ਪੈ ਜਾ, ਜਾਂਦਾ ਹੀ ਜਾਂਦੇ ਗੇਟਮੈਨ ਦੇ ਪੈਰੀ ਪੈ ਜਾ।
ਮੈਂ ਕਿ ਮੈਂ ਨਹੀਂ ਪੈਂਦਾ ਗੇਟ ਮੈਂ ਤਾਂ। ਓਏ
ਮੂਹਰੇ ਗੇਟਮੈਨ ਬੈਠਾ ਏ, ਕੁਛ ਨਾ ਕੁਛ ਗੈਂਗਸਟਰ ਥਾ ਪਹਿਲੇ।
ਗੈਂਗਸਟਰ, ਪਹਿਲੇ ਗੈਂਗਸਟਰ ਥਾ ਇਹ ਗੇਟ ਮੈਨ, ਇਹ ਰੈਸਲਿੰਗ ਕਰਦਾ।
ਹਾਂ ਹਾਂ, ਲੈ ਤਾਂ ਸੈਣੀ ਸਾਹਿਬ। ਹੂੰ ਸੈਣੀ ਸਾਹਿਬ
ਸੈਣੀ ਸਾਹਿਬ, ਸੈਣੀ ਤਾਂ ਜਰਦਾ ਲਾਂਦਾ।
ਇਹ ਅੱਜ ਸਾਈਡ ਹੀ ਆ।
ਉਹ ਦੇਖੋ ਯਾਰ, ਜੁਮਾਂਜੀ ਮੇਂ ਸਵਾਗਤ ਹੈ।
ਲੋ ਜੀ ਜਮਾਂਜੀ ਜਮਾਂਜੀ ਮੈਂ ਸਵਾਦ ਬਾਅਦ ਚੋਂ ਚੇਅਰਮੈਨ ਸਾਹਿਬ ਨੇ ਦੇਖਣੀ ਵੀਡੀਓ ਇਹ।
ਕੋਈ ਨਹੀਂ, ਫਿਰ ਕੀ
ਤੇ ਲੋ ਜੀ ਆਂਦੇ ਕਹਿੰਦੇ ਚੱਲੇ ਪ੍ਰੈਕਟੀਕਲ ਚੈੱਕ ਕਰਾਉਣ। ਚੱਲਦੇ ਆ ਹੁਣ ਪ੍ਰਿੰਸੀਪਲ ਸਰ ਦੇ ਰੂਮ 'ਚ। ਐਨਕਾਂ ਲੱਗਦੇ ਕਿੱਦਾਂ ਬੈਠਾ ਆ।
ਲਤਾਤੀ ਹੈ। ਦਸ ਦਸ ਫੋਟੋ ਦਸ ਦਸ
ਆਓ ਚਲੀਏ।
ਚੱਲ ਚਲੀਏ ਬਸ।
ਇਹ ਧੁੱਪ ਲੱਗਦੀ ਰਾਣਾ ਦੇਖੋ,
ਸ਼ੋ ਸ਼ੋ ਸ਼ੋ
ਧੁੱਪੇ ਵਾਲੀ ਲੱਗਣ ਲੱਗ ਪਈ ਯਾਰ, ਗਰਮੀ ਬਹੁਤ ਹੋਈ ਓ ਪਈ ਆ।
ਭੈਣ ਪਰਨਾ ਉੱਡ ਗਿਆ ਉਹ।
ਨਾਲ ਦੇ ਦੋ ਜਣੇ ਆਰਾਮ ਨਾਲ ਮੂਹਰੇ ਮੂਹਰੇ ਤੁਰੇ ਨਾ, ਪਤਾ ਨੀ ਕੀ ਕਾਹਲੀ ਹੋਈ ਵਾ। ਤਾਂ ਗਰਮੀ ਬੜੀ ਲੱਗਦੀ ਪਈ ਯਾਰ।
ਹਾਂਜੀ,
ਥੱਲੇ ਜਾ ਕੇ ਦੇਖਦੇ ਆ ਪਿੰਡ ਕੀ ਪ੍ਰੋਗਰਾਮ ਬਣਦਾ।
ਬਦਾਮ ਸ਼ੇਕ ਪੀਓਗੇ ਸੋਹਣਿਓ?
ਪੀਣਾ
ਪੀਣਾ? ਛੋਟੇ ਛੋਟੇ ਪੀਸ ਨਹੀਂ ਚੋਕਲੇਟਾਂ ਦੇ ਹੁੰਦੇ, ਉਹ ਵਾਲੀ ਹੈਗੀ ਹੈ।
ਇਹ ਰਾਣਾ ਲੱਗਾ ਕਹਿੰਦੇ ਕੀ ਖਾਣਾ।
ਚੱਕੋ ਰਾਣਾ ਜੀ, ਆਪਣੇ ਹਲੇ ਆ ਰਹੀ ਆ। ਲਓ ਜੀ, ਕਹਿੰਦੇ ਕੁਲਫੀਆਂ ਖਾਂਦੇ ਹੋਏ। ਲਓ ਜੀ, ਰਾਣਾ ਆਇਆ ਥੋੜਾ ਸਮਾਨ ਲੈਣ। ਕਹਿੰਦੇ ਸਮਾਨ ਲੈਣ ਆਇਆ ਰਾਣਾ।
ਉਹ ਟੀਫਨ ਲੈਣਾ ਤੂੰ?
ਲੈਣਾ ਕੀ ਹੈ ਤੁਸੀਂ?
ਕਹਿੰਦਾ ਮੈਂ ਟੀਫਨ ਲੈਣਾ।
ਰਾਣੇ ਤੂੰ ਪੰਜਾ ਵਾਲਾ ਭੁਜੀਆ ਲੈ ਲਾ ਓਏ।
ਭੈਣ ਚ ਲੱਗ ਮੈਂ
ਓਏ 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 ਹੋਏ, ਬੋਤਲਾਂ ਕੀ ਲਾਣੀ ਹੋਵੇ।
ਬੋਤਲ ਉਹ ਆਹੋ ਉਦਾਂ ਤਾਂ ਸੋਹਣੀ ਆ ਹਨਾ।
ਖੜੀਆਂ
ਪ੍ਰਾਈਸ ਕੀ ਹੈ?
ਆਏ ਹਾਏ,
ਦੋ ਸੌ
ਨਹੀਂ, ਉਦਾਂ ਮੈਂ ਤਾਂ ਸ਼ੇਕਰ ਹੈਗਾ ਆ।
ਚਾਰ ਸੌ
ਉੱਪਰ ਦੋ ਸੌ ਲੱਗਾ ਆ।
ਚਾਰ ਸੌ ਦੀ ਬੋਤਲ ਹੈ ਯਾਰ ਵਿਆਹ ਜੀ।
ਸਹੀ ਲੈ ਕੇ ਦੇ ਦੂੰਗਾ।
ਤੇਰੇ ਨਿਆਣੇ ਲਈ
ਪਹਿਲੇ ਲੈ ਜਾਣਾ ਤੇਰੀ ਮਾਂ ਨੂੰ।
ਭਾਜੀ ਹੋ ਗਏ।
ਇਹ ਗੱਗੂ ਦੇ ਨਿਆਣਿਆਂ ਲਈ ਲੈ ਲੈ।
ਕਿੱਥੇ ਆ ਇਹ? ਕਿੱਥੇ ਰੱਖਾਂ?
ਨੂੰ ਦੇਖਣ ਦੇ ਕਿੱਦਾਂ ਲੱਗੇ, ਜਿੱਦਾਂ ਸਾਲਾ ਲੈਣਾ ਹੁੰਦਾ ਨਹੀਂ।
ਕਰ ਲਓ ਆ ਲੈ
ਓਏ ਓਏ ਓਏ, ਕਿਆ ਕਰਦਾ
ਬਾਂਦਰ ਹੀ ਹੱਥ ਆ
ਆ ਜੀ ਆ।
ਇਹ ਵੀ ਗੱਲ
ਲੈ
ਮੋਹਿਤ ਨੇ ਕੁੱਖ ਨਹੀਂ ਲੈਣਾ। ਸੌ ਰੁਪਏ ਦਾ ਕਿਹਲੇ ਲਿਆ ਇਹ
ਆਹ ਕੱਢ Buy one get one free.
ਸਹੇਲੀ ਵਾਸਤੇ।
ਮਾਮਾ? ਇੱਕ ਇੱਕ ਤਾਂ ਇਹੀ ਦਾ ਪੈਕ ਕਰਕੇ ਰੱਖਿਓ ਨਹੀਂ, ਦੋ ਦੋ
ਛੱਡ ਕੱਚ ਦੇ ਸਿੱਟਣ ਆਉਂਦੇ ਨਹੀਂ, ਥੱਪੜ ਛੱਡਣੇ ਇਹਨਾਂ ਨੇ।
ਆ ਵੀ ਹੈਗੇ ਰੈਕ ਜੇ ਕਿਸੇ ਨੇ ਲੈਣੇ ਹੁਣ।
ਮੈਂ ਹੈਗਾ,
ਹੈ ਤੂੰ ਹੈਗਾ ਆ।
ਮੈਂ ਦੌੜ ਜਾਣਾ।
ਵੱਲ ਲੈ ਵੀ ਓਏ, ਚੱਲੇ ਥਾਲੀ ਓਏ।
ਉਹ ਲੈ
ਜੋਤ ਜੂਤ ਵਾਸਤੇ ਵਧੀਆ ਹਨਾ ਬੱਬੀ, ਹੈ ਨਾ?
ਆ ਦੇ ਆ ਜਾਓ ਯਾਰ, ਇੱਧਰ ਆਓ, ਹੁਣੇ ਨਹੀਂ ਛੱਡੋ।
ਆ ਗਈ ਮੋਹਿਤ ਓਏ। ਓਏ ਸਾਲੇ ਬੰਦੇ ਬੰਦੇ ਮਾਰਨੇ।
ਪੂਜਾ ਬਾਜੀ
ਲੈ ਓਏ
ਉਹ ਸਾਲੇ ਗਾਰਡਨਿੰਗ ਕਰਨ ਲਈ ਆ ਉਹ, ਪਤਾ ਨਹੀਂ ਕੀ ਕਹੀ ਜਾਂਦਾ।
ਉਹ ਇੱਧਰ ਸਾਦਾ ਉਹ, ਇੱਧਰ ਆਓ।
ਇੱਧਰ ਆਓ। ਇੱਥੇ ਤਾਂ ਕੁੱਖ ਰੇਟ ਹੀ ਨਹੀਂ ਲਿਖਿਆ ਮੈਂ ਤੋਂ
ਰੇਟ ਸਾਲਾ ਹੋਣਾ ਕੁਛ ਨਾ ਕੁਛ ਤਾਂ ਰੇਟ ਹੋਣਾ।
ਸਾਲਾ ਟੰਗਾਂ ਨਾਲੇ ਕਿੰਨੇ ਹੱਥ ਪਾ
ਓਏ ਆਹੋ ਓਏ ਅਭੀ ਓਏ ਮੋਹਿਤ ਆ ਦੇਖ ਓਏ,
ਇੱਥੇ ਮਾਰਿਓ, ਇੱਥੇ ਮੈਂ ਆਪਣੇ ਕੰਪਨੀ ਟੰਗਿਆ ਕਰ ਦਿੰਦਾ। ਹਾਂ ਲੈ
ਚਾਬੇ ਚੁੱਬੇ ਟੰਗਣ ਨੂੰ ਆ ਵੈਸੇ ਹਨਾ। ਆਹ ਤਾਂ ਟੰਗੀ ਗੱਗੂ ਇਹਨੂੰ ਉੱਪਰ,
ਤੈਨੂੰ ਕਿੱਦਾਂ ਵੱਡ ਮਾਰੇ।
ਉਹ ਟੰਗ ਦੇ ਸਾਲਾ ਟੰਗੀ ਡੇਪਣ
ਮੈਂ ਕਿਹਾ ਲੈ ਤੇਰਾ ਦਾਜ
ਆਹ ਗਲਾਸ ਬਹੁਤ ਸੋਹਣਾ ਓਏ।
ਗੱਗੂ ਦਾ ਬਾਤ।
ਹੁਣ ਦੇਖੀ ਇਹਨੇ ਵੀ ਝੱਕਣ ਲੈਣਾ ਆ ਗਏ।
ਆ ਚਾਰ ਸੌ ਦਾ ਇੰਨਾ ਕੁ।
ਹੱਥ ਨਾ ਲਾ ਮੇਰੀ ਗਲਾਸ ਨੂੰ,
ਚਲੋ ਮੈਂ ਇਹਦੇ ਨਾਲ ਚੱਲ ਦੂਜਾ
ਮੈਂ ਇੱਦੇ ਡਰਾ ਦਿੰਦਾ ਹੁੰਦਾ ਬੰਦੇ ਨੂੰ।
ਇਹ ਕੱਲਾ ਗਲਾਸ ਮਾਮਾ ਇੱਕ ਸੌ। ਉਹ ਲੈ ਮਾਮਾ, ਡੇਢ ਸੌ ਦੀ ਕੱਲੀ ਗਲਾਸੀ ਗਲਾਸੀ ਆ।
ਤੇ ਮੈਂ ਕੀ ਕਰਾਂ, ਡੇਢ ਸੌ ਦੀ
ਡੇਢ ਸੌ ਦੀ ਹੋ ਲੈ ਬਾਬੇ,
ਉਹ ਥਾਲੀਆਂ ਵੀ ਆ ਓਏ।
ਚੱਲ ਡੈਡੀ ਆਵੇ ਚੋਰ ਭੈਣ ਦੇ ਚੋਰ।
ਹਾਂ ਜੀ ਐਡ ਕੁਝ ਹੋਰ।
ਡੇਢ ਸੌ ਦੀ ਗਲਾਸੀ।
ਉਹ ਜੇਬੀ ਚ ਮੀਂਹ ਪਾਣਾ ਕੋ ਚੱਕ ਨੂੰ ਲੱਗਾ ਕੱਲੇ ਕੱਲੇ ਨੂੰ।
ਤੀਹ ਰੁਪਏ ਦੀ ਆਹ ਪਲੇਟ ਜਿਹੀ ਆ।
ਕਰ ਲਾ ਚੈੱਕ। ਮੈਨੂੰ ਪਤਾ ਤੁਸੀਂ ਪਾ ਲੈਂਦੇ ਆ।
ਮੈਂ ਤਾਂ ਇੱਧਰ ਪਹਿਲੀ ਵਾਰੀ ਆਇਆ।
ਗੱਗੂ ਦੇ ਦਾਜ ਲਈ ਭਾਂਡੇ ਇਕੱਠੇ ਹੁੰਦੇ।
ਆ ਲੈ ਤੇਰੀ ਘਰ ਵਾਲੀ ਨੇ।
ਉਹ ਸੁਣੋ, ਜੇ ਗੱਗੂ ਦਾ ਵਿਆਹ ਹੋਇਆ, ਗੱਗੂ ਸੱਦਣਾ ਸਾਨੂੰ?
ਮੈਂ ਤਾਂ ਨਹੀਂ ਸੱਦਣਾ ਤੁਹਾਨੂੰ।
ਇਹ ਸਾਲੇ ਨੇ ਕੱਢ ਕੇ ਲੈ ਜਾਣੀ ਏਦਾਂ ਦਾ ਹਰਾਮ ਦਾ।
ਅਗਾ ਸਾਹਮਣੇ ਬਚਾ ਲੈਣਾ ਪੈਣਾ।
ਮੈਂ ਪਤਾ ਕੀ ਸੋਚਿਆ ਸੀ? ਮੈਂ ਸੋਚਿਆ ਸੀ ਤੂੰ ਲੈ ਕੇ ਜਾਈ ਝਾੜੂ, ਇਹ ਲੈ
ਹਾਂ
ਆ ਲੈ ਫਿਰ।
ਕੇ ਜਾਊ ਵੇਲਣਾ।
ਵੇਲਣਾ ਆਹੋ।
ਇੱਕ ਜਣਾ ਕੜਛੀ ਫੜਾ ਕੇ ਤੋਰ ਦਿਓ।
ਇੱਕ ਜਣਾ ਇੱਧਰ ਆ ਕੇ ਐ ਕੀ ਲੈ ਕੇ ਨੇ।
ਮੈਂ ਡੱਬੇ
ਇਹ ਨੋਟ ਕਮਾਏ ਦੁਨੀਆ ਨੇ, ਤੇਰੇ ਯਾਰ ਨੇ ਭਾਈਚਾਰਾ ਦੇ।
ਚੱਲ ਚਲੀਏ। ਉਹ ਓਏ ਹੋਏ, ਉਹ ਚੱਕ ਕੇ ਇਹ ਨੇ ਦਿੱਤੀ ਕਿਹੜੇ ਹੱਥ ਚੱਕ ਕੇ,
ਉਹ ਕਿਹੜੀਆਂ ਲਾਈ
ਇਹ ਕਿਹਨੇ ਚੱਕ ਕੇ ਲੈ ਗਿਆ? ਤੈਨੂੰ ਇਹ ਦਿੱਤੀਆਂ ਕਿਹੜੇ ਓਏ?
ਜੋ ਲੱਗਣਾ ਉਹੀ ਕਹਿਣਾ ਤੈਨੂੰ ਹਨਾ ਵੀ ਝੂਠ ਤਾਂ ਬੋਲਣਾ ਨਹੀਂ।
ਆ ਸਾਰੇ ਪਾ ਕੇ ਦੇਖੋ ਇੱਕ ਵਾਰੀ। ਮੈਂ ਵੀ ਪਾਇਆ ਨਾ ਇੱਕ ਵਾਰੀ, ਤੁਸੀਂ ਵੀ ਪਾਓ।
ਰੱਖ ਦੇ ਰੱਖ ਦੇ।
ਹੋਰ ਕੋਈ ਐਨਕ ਲੱਭ ਨਹੀਂ ਪਾ। ਉਹ ਇੱਧਰ ਨੂੰ ਆ ਓਏ, ਆ ਇੱਧਰ ਨਹੀਂ ਗਏ ਆਪਾਂ,
ਲੋੜਾ ਲੈ ਨਾ। ਇੱਥੇ ਮੈਂ ਸਾਲੇ ਸੇਲ ਲਾਈ ਆ, ਇੱਕ ਤਾਂ ਲੱਗੀ ਮੈਥੋਂ।
ਕਿੱਧਰ ਨਹੀਂ ਗਏ?
ਇੱਧਰ
ਇੱਧਰ ਸ਼ੇਕਰ ਦੇਖਣਾ,
ਠੀਕ ਹੀ ਦੇਖਣੇ ਆ।
ਇੱਧਰ ਵੜ ਜਾ।
ਕਈਆਂ ਮੱਟ ਲਈ ਆ ਮੈਂ
ਉਹ ਆਹੋ ਸੱਚ, ਮੈਂ ਜਿਮ ਲੱਗਣਾ ਸੀਗਾ।
ਓ ਯਾਰ ਕੀ ਕਹਿੰਦਾ ਜਿਮ ਲੱਗਣਾ ਭਾਜੀ।
ਆਏ
ਆਖੋ
ਢੋਲਿਆਂ ਨੇ ਜੇ ਮਮਾਨੀ ਆ
ਸਾਲੇ, ਜਿਮ ਲੱਗੂਗਾ ਫੇਰ ਹੀ ਹੋਊਗਾ ਕੁਛ।
ਟੱਕਰ। ਓਏ
ਆਹ ਦੇ ਫੇਸ ਸਾਲਾ ਫੇਸ
ਆ ਸਾਹਮਣੇ ਵੇ
ਚੌਲ ਲੈ ਕੇ ਜਾਣੇ ਨੇ।
ਮੇਰੇ ਆ ਦੇਖੋ ਆ ਜਿਹੜਾ
ਹਾਂ ਹੁਣ ਹੋਕਾ ਦੇ ਚੌਲ ਲੈ।
ਤੇ ਸਾਲਿਆ ਮੇਰੇ ਨਾਲ ਕਈ ਜੀ ਇਹ ਤੇ ਥੱਪੜ ਦੇ ਦੇਣੇ।
ਓਏ ਅਭੀ
ਸਾਲੇ, ਉਹ ਇੱਧਰ ਆਓ, ਆ ਦੇਖੋ ਤੇਰੀ ਮਾਂ
ਚੋਰ ਲੈ ਲਓ, ਸਰਫ ਲੈ ਲਓ।
ਤੈਂ ਤੇ ਤੂੰ ਜਿਹੜਾ ਮਰਜ਼ੀ ਸਾਬਣ ਲੈ ਲੈ, ਨਹਾਣਾ ਰਹਿਣਾ ਤਾਂ ਏਦਾਂ ਦਾ ਹੀ ਆ।
ਨੂੰ ਨਹਾਣਾ ਤਾਂ ਮੈਂ
ਓ ਗੱਗੂ ਰਹਿਣਾ ਏਦਾਂ ਦਾ ਹੀ।
ਯਾ ਯਾ ਰਹਿਣ ਦੋ ਇਦਾਂ ਦੇ
ਕੀ ਕਰਦਾ ਤੇਰੀ ਧੀ ਸਾਬਣ ਮਾਰ ਕੇ ਸਿਰ ਫੋਲ ਦੇਣਾ ਮੈਂ।
ਉਹ ਉਹ ਡੱਬ ਲੈ ਲੈ, ਡੱਬ ਸਾਬਣ ਉਹ
ਮੇਰੇ ਨੇ ਆਪਣੇ ਨਹੀਂ ਆਣੇ,
ਉਹ ਨੀ ਮੈਨੂੰ ਵਧੀਆ ਲੱਗਦਾ।
ਐ ਮੋਹਿਤ ਓਏ ਕਹਿੰਦਾ ਸੈਂਥੋਲ ਲੈਣਾ, ਮੈਂ ਰਹਿਣਾ ਹੀ ਆ।
ਆਪਣੇ ਨਹੀਂ ਆਣੇ।
ਸਾਲਾ ਠੰਡਾ ਬਹੁਤ ਹੁੰਦਾ, ਇਹ ਤਾਂ ਗੱਲ ਆ, ਨਹਾ ਕੇ ਦੇਖੀ ਕਦੇ।
ਆ ਰਿਹਾ
ਇਹ ਹੈਗੀ ਆ। ਉਹ ਆ ਗਈ ਓਏ ਮੋਹਿਤ, ਤੈਨੂੰ ਪਤਾ ਓਏ
ਨਿਆਣਿਆਂ ਨੂੰ ਕੀ ਪਤਾ।
ਇਹ ਸੈਲਫਾਂ ਸਾਫ ਖਾਣੀ
ਆ ਚੀਜ਼ ਬਹੁਤ ਵਧੀਆ, ਪਤਾ ਨਾ
ਹਿਲਫਾ ਸਾਹਿਬ ਕਰ
ਪੋਹਾ
ਪਤਾ ਕੀ ਕਿੰਨੀ ਵਧੀਆ ਇਹ, ਪਤਾ ਕਿੰਨੀ ਵਧੀਆ ਇਹ,
ਦੇਖਿਆ ਹੈ ਕਦੇ? ਬਣਾ ਕੇ ਦੇਖਿਆ ਕਦੇ? ਉਦੋਂ ਵਧੀਆ ਆਇਆ ਹੈ।
ਸੱਚੀ ਕਹਿੰਦਾ।
ਐਂ ਬਤਾਈ ਜਿਹੜੇ ਚੌਲ ਠੀਕ ਆ।
ਗੱਗੂ ਤੇਰੇ ਬਦਾਈ ਲਈ ਚੌਲ ਓਏ।
ਉਹ ਸੈੱਟ ਦੇਖੋ, ਦੇਖ ਦੇਖ
ਵਧਾਈ ਦੇ।
ਆ ਦੇ ਆ ਦੇਖ,
ਇਹ ਤੇ ਜੇਬਾਂ ਭਰ ਲੈਂਦਾ ਹੁੰਦਾ
ਓਏ ਓਏ
ਰੂੜ ਚ ਲੈ ਲਾ
ਇੱਕ ਇੱਕ ਪਾ ਕੇ।
ਓਏ ਉਹ ਜਦੋਂ ਮਗਨ ਛੱਡਦੀਆਂ ਹੁੰਦੀਆਂ ਨਾ ਉਹ,
ਦੋ ਚਾਰ ਦਾਣੇ ਇੱਧਰ ਛੱਡ ਲਈ।
ਹਾਂ ਮੁੱਠਾ ਨਹੀਂ ਮਾਰਨੀ ਹੈਗੀ।
ਚਲੋ ਸਾਰੇ ਚਲੀਏ, ਦੋ ਵਜੇ
ਚਲੋ ਚਲੀਏ। ਕਹਿੰਦੇ ਦੇਖੋ ਹੋਰ ਸਟੂਡੀਓ
दूध की शक्ति ਨਹੀਂ, ਇਹ ਵੀ ਦਊਂਗਾ ਤੇਰੀ ਸੇ।
ਸਾਲਾ ਮੇਰੇ ਬੱਚਿਆਂ ਦੇ
दूध की शक्ति बढ़ाओ।
ਸਾਲਾ ਉਹ ਉਹਦੀ ਸਹੇਲੀ ਦੁਆਲੇ ਬੜਾ ਹੁੰਦਾ।
ਬੋਨਵੀਟਾ ਬੋਨਵੀਟਾ ਬਾ
ਫੋਨ ਬੇਟਾ ਪੀਲਾ।
ਇਹ ਤੇ ਇਹ ਤੂੰ ਪੀਆ ਕਰ ਓਏ
ਹਾਂ
ਆ ਦੇ ਦੇਣੇ ਮੈਂ ਕਰ ਕਰ ਲਾ
ਸਟੈਮਿਨਾ ਲਈ।
ਇਹ ਨਹੀਂ ਕਰਨਾ।
ਭਾਜੀ ਦੇ ਮੋਰੇ ਬਹੁਤ ਜ਼ਿਆਦਾ ਹੁੰਦਾ
ਇਹ ਹੁਣ ਕੀ ਦੇਖਣ ਲੱਗਾ ਆ
ਲੈਣਾ ਪੰਜ ਕੁਇੰਟਲ ਪੰਜੀ ਤੇ ਲੈ ਲਓ। ਆ
ਤੁਸੀਂ ਭਾਈ? ਇਹ ਕੀ ਦੇਖਦੇ ਹੁਣ? ਓਏ ਆ ਓਏ ਹੁਣ ਚਾਦਰ ਲੈਣ ਵੜ ਗਏ।
ਤੇ ਉਹਦੇ ਨੂੰ ਨੋਨ ਨਾ ਲਿਆ
ਕਿੱਧਰ ਗਏ ਸਾਲੇ? ਉਧਰ ਦੇਖੋ ਤੋਲੀ ਤੂਲੀ ਕਿੱਦਾਂ ਆ। ਕਿੱਥੇ ਗਏ ਹੁਣ ਇਹ? ਫੋਨ ਲੈ ਲੈਣ।
ਹੈ ਓਏ
ਹਲੇ ਉੱਪਰ ਨੂੰ ਆਉਣਾ।
ਰੁਕ ਲਾ ਭਾਈ, ਰੁਕ ਲਾ, ਆਂਦੀ ਹੱਲੇ। ਆਹ ਸਾਡੇ ਬੰਦੇ ਲੱਗੇ ਹੋਏ ਕੰਨ ਲਿਫਟ ਜਾਣ ਲੱਗੇ।
ਛੈਣੀ ਲੈ ਕੇ ਆਣੀ ਚਾਹੀਦੀ।
ਕੀ ਲੈ ਕੇ ਆਣੀ ਚਾਹੀਦੀ?
ਛੈਣੀ ਛੈਣੀ
ਛੈਣੀ ਛੱਡੋ,
ਛੈਣੀ ਨੂੰ ਮਾਮਾ ਤੇ ਮਕਾਨ ਢਾਣਾ।
ਚਾਰ ਕੇ ਜਾਣੇ ਆ। ਕੈਮਰਾ ਦੇਖੋ, ਇਹਨੂੰ ਖੋਲ ਲੈ।
ਇਹ ਖੋਲ ਲੋ।
ਬ੍ਰਦਰ ਆ ਗਿਆ।
ਕੈਮਰਾ ਹੈ ਨਹੀਂ ਬਾਈ ਇੱਥੇ।
ਇਹ ਚੱਲ
ਵਾਹ ਲੈ ਲਾ, ਚੁੱਪ ਕਰਕੇ ਥੱਲੇ ਲੈਣੇ ਕੁਛ ਸਾਲਾ ਨੇ
ਕੀ ਪ੍ਰਾਈਸ ਦਾ? ਪ੍ਰਾਈਸ ਕੀ ਆ?
ਆ ਮੈਨੂੰ ਖੁੱਲਤੀ ਚੀਜ਼ਾਂ ਸੁੱਟੀਆਂ ਯਾਰ।
ਨਾਲੇ ਕੁਛ ਨਾ ਕੁਛ ਕਰੀ ਜਾਂਦੇ ਖੜੇ ਹੈ।
ਕਿਹਨੇ ਕੱਦੂਆ ਕੀਤਾ? ਦੱਬਿਆ ਤਾਂ ਸੀ।
ਆਹ ਭਾਈ ਹੁਣੀ ਸਕੂਲ ਵਾਲੇ ਲੱਗਦੇ।
ਖੋਲੇ
ਸਕੂਲ ਵਾਲਾ ਹੀ ਆ ਬਾਈ।
ਲੈ, ਅੰਦਰ ਮਾਮਾ ਬਾਥ ਬਾਥਰੂਮ ਹੈ
ਹੈਲੋ ਆਂਟੀ ਜੀ, ਕੁੰਡਾ ਖੋਲ ਲਿਓ।
ਯਾਰ, ਬੜਾ ਟਾਈਮ ਲਾਤਾ ਇਹਨੇ। ਚਲੋ ਆ ਗਈ।
ਆ ਗਈ, ਉਹ ਆ ਗਈ।
ਚਲੋ
ਚਲੋ।
ਚਲੋ ਚਲੋ ਚਲੋ, ਖੁੱਡੇ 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 ਖੁੱਡੇ।
ਆਓ ਪਹਿਲੇ ਕੈਮਰਾ ਤੇ ਲੱਗਾ ਪਹਿਲੇ ਜਾਣਾ ਸੀ।
ਉਹ ਇੱਕ ਤੇ ਜਾਣਾ ਸੀ।
ਇੱਕ ਤੇ ਹੀ ਜਾਣਾ ਹੁਣ, ਡਰਦਾ ਕਾਹਦੇ ਆ?
ਇੱਕ ਤੇ ਹੀ ਆ ਭਾਈ।
ਉਹ ਮਾਈਨਸ ਇੱਕ ਆ, ਉਹ ਤੁਹਾਡਾ ਲੱਗਦਾ।
ਉਹ ਥੱਲੇ ਚੱਲ ਜਾਣਾ।
ਉਹ ਉਹ ਕੀ ਹੁੰਦਾ, ਸਟੋਰ 'ਚ ਚਲ ਜਾਣਾ। ਜ਼ੀਰੋ ਤੇ ਕਰ ਇਹਨੂੰ, ਜ਼ੀਰੋ ਤੇ ਕਰ, ਮੈਨੂੰ ਪਤਾ ਨਾ।
ਇੱਕ ਤੇ ਕਰ ਸਾਲਿਆ।
ਜ਼ੀਰੋ ਤੇ ਹੀ ਆ।
ਉਹ ਘੁਮਾਈ ਜਾਓ ਇੱਥੇ।
ਇੱਕ ਤੇ ਭਾਈ ਕੱਪੜਿਆਂ ਵਾਲੇ ਆ ਗਏ ਆ।
ਇੰਜ ਚੱਕਰ ਆਉਣ ਲੱਗ ਪਏ। ਓਏ ਤੈਨੂੰ ਕੀ ਹੋਇਆ?
ਕੁਝ ਵੀ ਨਹੀਂ।
ਓਹੋ, ਚੱਕਰ ਆ ਗਏ ਮੇਰੇ ਮੁੰਡੇ।
ਚਪੇੜ ਵੀ ਮੂੰਹ ਤੇ ਆਉਂਦੀ ਆ ਉੱਧਰ ਬਿੰਗੀ ਦੀ। ਉਹ ਲੈ ਕੇ ਆ ਰਹੇ ਸੀ ਸਲਿੱਪ।
ਹਾਂ ਤਾਂ ਕਹੇ ਲੈ ਆ ਲੂ, ਇਹਨੇ ਕੁੱਕ ਵੀ ਨਹੀਂ ਨਹੀਂ
ਮੇਰੇ ਵਾਲੇ ਘਰ।
ਲੈ ਆ ਲੂ, ਇਹਦੇ ਕੁਛ ਵੀ ਨਹੀਂ। ਡੱਬ ਸਾਬਣ ਲੈਣਾ ਸੀ ਇਹਨੇ, ਉਹ ਵਿਚਾਰੇ ਨੂੰ ਲੱਭਾ ਨਹੀਂ। ਬਾਕੀ ਚੱਲਦੇ ਹੁਣ, ਬੱਸ ਆਣੇ ਵਾਲੀ ਆ, ਦੇਖਦੇ ਆ। ਲੈ ਲਿਆ ਨਹੀਂ ਜਿਹੜਾ ਸਮਾਨ ਤਾਂ ਲੈਣਾ ਸੀ, ਲੈ ਲਿਆ।
ਨਹੀਂ, ਇਹ ਉਸਕੋ ਕੈਸੇ ਪਤਾ?
ਇਹਨੂੰ ਇਦਾਂ ਦੀ ਪਾ ਕੇ ਦਿੰਦੇ ਆ, ਇਹਨੂੰ ਇਦਾਂ ਦੀ ਪਾ ਕੇ ਦੋ ਇਹਨੂੰ।
ਦਸ ਰੁਪਏ ਵਾਲਾ ਹੈਗਾ
ਵਧੀਆ ਜਿਹਾ ਐਨ ਚਾਈਲਡ ਬਣਾ ਲਾ।
ਯਾਰ, ਮੈਂ ਥੋੜਾ ਪੀਣਾ।
ਕੋਈ ਨਹੀਂ, ਮੈਨੂੰ ਦੇ ਦੀ ਅੱਧਾ ਗਲਾਸ, ਮੈਂ ਹੈਗਾ।
ਸਾਡਾ ਸਾਲਾ ਤੇਰਾ ਸੀਨ ਖਤਮ ਹੋ ਜਾਣਾ।
ਆ ਕਿੰਨੇ ਦੀ ਆ? ਹਾਲੇ ਕਿੰਨੇ ਦਾ ਹੁੰਦਾ ਜਗਾੜ ਜਿਹਾ?
ਜਗਾੜ ਜਿਹਾ
ਕਿੰਨੇ ਦਾ ਹੁੰਦਾ ਇਹ?
ਇਹ ਵੀਹ ਦਾ
ਵੀਹਾਂ ਦਾ ਕਿੱਦਾਂ ਦਾ ਹੁੰਦਾ ਇਹ?
ਇਹ
ਕਿੱਦਾਂ ਲਾਉਂਦਾ? ਵੀਹ ਰੁਪਏ ਲਾਉਂਦਾ
ਚੋਣ ਆ ਹੋ ਗਿਆ ਮੂੰਹ ਬੰਦ ਰੱਖ।
ਨਿੰਬੂ ਪਾਣੀ ਤੋਂ ਵਧੀਆ ਨਹੀਂ।
ਇਹ। ਉਹ ਉਹ ਹੁੰਦਾ ਜਿਹੜਾ ਉੱਥੇ ਨਹੀਂ।
ਸਾਲਾ ਜਾਣਾ ਨਹੀਂ ਸੀ ਆਪਾਂ ਅਨੰਦਪੁਰ।
ਜਾਵਾਂਗੇ, ਦੇਖਦੇ ਆ।
ਜਾਵਾਂਗੇ, ਦੇਖਦੇ ਆਂ।
ਆਹ ਦੇਖ ਕਿਹੜਾ ਆ ਗਿਆ।
ਅਸੀਂ ਰੋਜ਼ ਦੌੜੀਦਾ ਸਾਲੇ।
ਏ ਏ ਏ
ਸਾਲਾ ਇੰਨੇ ਵਿਆਹ ਦਾੜੀ
ਏ
ਆ ਬਲੌਗ ਬਣਾ। ਕੀ ਹੋਇਆ?
ਲੜ ਪਏ,
ਕਿੱਥੇ ਜਾਣਾ? ਲਾ ਕੇ ਜਾਵਾਂਗੇ ਨਾ ਕਈ
ਲੜ ਪਏ।
ਤੂੰ ਪਹਿਲੀ ਗੱਲ ਦਾ ਸੱਤ ਕਿੱਦਾਂ ਲਾਇਆ ਮੈਨੂੰ ਓਏ?
ਇਹਦੇ ਦੋ ਮੰਗਣੀ ਦੀ, ਦੋ ਮੰਗਣੀ
ਹਾਂ ਓਏ, ਇਹਨੂੰ ਪਤਾ ਹੀ
ਉਧਰ ਉਧਰ ਕਿਹੜਾ ਬਾਹਰ ਪੂਰਾ ਬੰਦਾ ਬਾਹਰ ਉਧਰ ਗਿਆ, ਉਧਰ ਬਾਹਰ ਗਿਆ ਤਾਂ ਕਿ ਬਾਹਰ ਇਹ ਦੇਖਣਾ ਸਾਲ ਤੇ ਮੈਂ ਮਾਰੀ ਗਿਆ ਹਰ ਮਾਰਨੀ।
ਮੈਂ ਨਹੀਂ ਖੜਨਾ। ਓਏ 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 ਓਏ, ਉਹ ਲੜਦਾ ਓਏ। ਜ਼ਿਆਦਾ ਆਕੜ ਜਾ, ਜ਼ਿਆਦਾ ਆਕੜ ਜਾ, ਜ਼ਿਆਦਾ ਆਕੜ ਜਾ। ਰੱਖਣਾ ਕਿ ਨਹੀਂ ਰੱਖਣਾ?
ਓਏ ਅੱਜ
ਰੱਖ ਲਿਆ ਨਾ।
ਬਾਹਰ ਦੇ ਦੋ ਜਣੇ ਦੋਨੇ।
ਅਸੀਂ ਆੜੀ ਮਾਲਪੁਰ ਵਾਲੇ ਆ ਸਾਰੇ ਜੀ।
ਮੈਂ ਨਹੀਂ ਹੈਗਾ।
ਹਾਂ, ਆਹ ਦੇਖੋ, ਮੈਂ ਇੱਕ ਹੋਰ ਆ ਗਿਆ। ਵਾਲ ਸਾਲੇ ਬਹੁਤ ਰਹੇ ਆ।
ਏ ਏ ਏ, ਆ ਪਾਣੀ ਪਿਲਾ ਦੇ ਯਾਰ,
ਪਾਣੀ ਬਣਾ ਦੇ, ਉਹਦਾ ਸਾਹ ਸੁੱਕ ਗਿਆ ਮਾਮਾ ਉਹਦਾ।
ਮੇਰਾ ਗਲਾ ਸੁੱਕ ਗਿਆ। ਯੇ ਯੇ ਦੇਖ, ਅਸਲੀ ਅਸਲੀ।
ਲਾ ਦੇ ਮਾੜੇ, ਲਾ ਦੇ ਐ ਐਨਕਾਂ ਦਾ ਮਾਮਾ ਇੱਕ ਸਾਈਡ ਹੀ ਨਹੀਂ ਕਿੱਥੋਂ ਚੱਕੀ ਐ?
ਯੇ ਉਹ ਗਿਰ ਗਈ ਮੇਰੀ ਐਨਕ।
ਉਹ ਚੱਕੀ ਆ ਵੀ ਦੀ ਐਨਕ ਚੱਕ ਓਏ, ਆ ਵੀ ਲੈ ਮੜੇ।
ਪਾਣੀ ਪਿਲਾ ਯਾਰ ਪਹਿਲਾਂ। ਓ ਬੱਲੇ, ਅਭੀ ਲਾਵਾਂ।
ਉਹ ਲਿਆ ਸ਼ਿਓ ਸ਼ਿ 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 ਸ਼ਿ।
ਐਨੇ ਅੱਧੀ ਬੋਤਲ ਪੀ ਲਈ।
ਸਟਾਰਟ।
ਆਪੇ ਆਪਣੇ ਤੇ ਲਵਾ ਲਈ, ਕਿਆ ਫਾਇਦਾ ਹੋਇਆ?
ਕੀ ਗਿਆ ਰੌਲਾ ਨਹੀਂ ਪਾਣਾ।
ਕਿਹੜਾ ਆਵੇ
ਭਾਜੀ ਨੂੰ ਦੇਤੀ ਬੋਤਲ, ਉਹਨੇ ਵੀ ਲਿਆ।
ਕਿੱਟ ਕਿੱਥੇ ਆ? ਦਰਬੀ ਹੋਈ।
ਆ ਪ੍ਰਧਾਨ ਜੀ ਨੇ। ਓਏ ਮੋਰੇ ਆ ਜਾ
ਉਹ ਮੇਰਾ ਮੇਰੀ ਕਿੱਟ ਕਿੱਥੇ ਆ?
ਇੱਧਰ, ਮੋ ਮੋਹਿਤ ਕੋ ਆ ਜਾ ਇੱਧਰ, ਮੋਰੇ ਆ ਜਾ ਮੋਹਿਤ ਕੋ ਆ ਜਾ, ਇੱਧਰ ਆ ਜਾ, ਇੱਥੇ ਆ ਜਾ, ਆ ਜਾ ਖਾਲੀ ਇੱਥੇ ਆ ਜਾ।
ਕਿੱਥੇ? ਸੀਟ ਨਹੀਂ ਵੀ ਬੋ ਆ।
ਓ ਯਾਰ ਗਾਣੇ ਜਰਾ ਸੀਟ ਨਹੀਂ ਨੀਵੀਂ ਤੋਂ ਬਹਿ ਨਹੀਂ ਹੁੰਦਾ।
ਅੱਛਾ, ਇੱਥੇ ਪੈਣਾ ਨਹੀਂ, ਖਾਲੀ ਬੱਸ ਜਾਂਦੀ ਹੈ, ਮੈਨੂੰ ਪਤਾ ਕਿ ਉਹ ਵਾਲੀ ਬੱਸ ਚੱਕ ਲੈ ਸਾਰਾ ਬੱਸ
ਓਏ ਆ ਕਹਿੰਦਾ ਸੀਟ ਨੀਵੀਂ ਬਹੁਤ ਆ, ਮੂੰਹ ਕਰੀ ਇਹਨੂੰ।
ਆ ਜਾ।
ਰੋਡ ਵਿੱਚ ਆਏ ਆ।
ਆਲਾ ਕਹਿੰਦਾ ਹੱਥ ਲਾ ਕੇ ਵਾਲ ਖਰਾਬ ਕਰਤੇ।
ਇਹਨੇ ਕੱਲੇ ਨੇ ਕਰਾ ਲਾ ਸਾਡੇ
ਵਾਲ ਖਰਾਬ ਹੋ ਗਏ, ਵਾਲ ਖਰਾਬ ਹੋ ਗਏ।
ਇਹ ਸਾਲਾ ਇਹ ਬਲੋਗ ਮਾੜਾ
ਆਲਾ ਮੈਂ ਲੇਟ ਬਣਾਈ ਵੀਡੀਓ, ਲੇਟ ਬਣੀ ਹੈ ਨਾ ਵੀਡੀਓ, ਲੇਟ ਬਣਾਉਣ ਲੱਗਾ। ਆ ਦੇਖਣ ਲੱਗਾ, ਉਹ ਸ਼ੀਸ਼ੇ ਦੇਖਣ ਲੱਗਾ, ਕਹਿੰਦਾ ਵਾਲ ਖਰਾਬ ਕਰਤੇ। ਅਭੀ ਐਟਮੀ ਓਦਾਂ ਓਏ
ਚੱਲੇ ਆ ਤੇ ਚੱਲੇ ਆ ਘੁੰਮਣ।
ਟੂਰ ਤੇ ਤੁਰੇ ਸਾਲੇ, ਕਿੱਟਾਂ ਕਿਤੇ ਰੱਖੀਆਂ ਆ ਮੋਹਿਤ ਓਏ। ਆ ਕਹਿੰਦਾ ਟੂਰ ਤੇ ਤੁਰੇ ਹੋ, ਕਹਿੰਦਾ ਕਿੱਟਾਂ ਕਿਤੇ ਰੱਖੀਆਂ ਆ। ਕਿੱਟਾਂ ਸੱਚੀ ਕਿੱਦਾਂ ਰੱਖੀਆਂ? ਚਾਰ ਪੰਜ ਰੱਖੀਆਂ ਸੱਚੀ। ਕਿੱਟਾਂ ਦੇਖ ਕਿੰਨੀਆਂ ਰੱਖੀਆਂ ਇਹਨੇ। ਉਹ ਬਾਹਰ ਨਾ ਸਿੱਟਦੇ ਹੀ, ਇਹ ਉਹਦੀ ਆ, ਸਾਡੀ ਸਾਡੇ ਕੋਲ ਹੀ ਆ।
ਤੂੰ ਵੀ ਚੱਕ
ਸਿੱਟਦੇ ਸਿੱਟਦੇ ਮਾਮਾ ਚੌਦਾਂ ਸੌ ਰੁਪਈਆ ਲਾ ਕੇ ਆਇਆ ਨਵਾਂ ਨਵਾਂ ਅੱਜ ਉਹ। ਕੱਢੀ ਕੱਢੀ ਕੱਢ, ਕਿਹੜੇ ਕੱਪੜੇ ਲੈ ਕੇ ਆਇਆ ਨਵੇਂ ਇਹ?
ਮਾਰ ਨੇ ਕੀ ਗੱਲ ਮਾਤਾ ਦੇ ਪ੍ਰਸ਼ਾਦ ਲੈ ਗਿਆ ਲਾ ਲਾ ਬਾਬਾ ਲਾਇਆ
ਕਹਿੰਦਾ ਮਾਰੇ ਪ੍ਰਸ਼ਾਦ ਲੈ ਕੇ
ਲੱਗਦਾ।
ਉੱਪਰ ਟੰਗ ਦੇ।
ਪੇੜ ਮਾਰਨੀ ਤੇ ਲਾਤਾ ਇੱਕ ਵਾਰੀ ਮੈਂ
ਉਹ ਇੱਕ ਆ ਗਏ। ਹਾਂ ਸਹੀ ਆ, ਸਹੀ ਆ। ਹੋਰ ਕੀ ਆ? ਹੋਰ ਕੱਢ ਗਈ ਆ ਸੌ ਰੁਪਏ ਪਾ ਜਾ ਕੇ ਕਿੱਟ ਜੇ ਨੂੰ।
ਸੌ ਰੁਪਏ ਸੌ ਰੁਪਏ ਸੌ ਰੁਪਏ
ਹਾਂ ਬੜਾ ਬੜਾ ਖੜਾ ਹੋ ਕੇ ਦਿਖਾਓ, ਖੜਾ ਹੋ ਕੇ।
ਆ ਫੜਾਵਾ ਆ ਫੜਾਈ ਦੋ ਸੌ ਦੋ ਸੌ ਫੜਾਈ
ਨਾ ਮੰਗੇ ਅਰੇ ਬੋਲਣ ਲੱਗ।
ਚੱਲ ਜੂੰਗਾ, ਬਾਕੀ ਨਹੀਂ ਤਾਂ
ਮਾਲਪੁਰ ਆ ਗਏ ਕਹਿੰਦੇ ਜੀ, ਮਾਲਪੁਰ ਮਹਾਨ ਹਾਥੀ ਖੜੀ ਹੈ।
ਆ ਦੇਖ ਲਓ ਇੱਕ
ਲਓ ਜੀ, ਤੁਰੇ ਆਨੇ ਸੀ, ਕਹਿੰਦੇ ਗਰਮੀ ਬਾਹਲੀ ਹੋ ਗਈ, ਹੁਣ ਤਾਂ ਲੱਗੇ ਪਿੰਡ ਵੀ ਪਹੁੰਚਣ। ਕੁਲਫੀ ਵਾਲਾ ਆਨੇ, ਕੁਲਫੀ ਖਾਣੇ, ਦੇਖਦੇ ਗਰਮੀ ਬਾਹਲੀ ਹੋਈ ਪਈ ਆ। ਬਸ ਹੋ ਯਾਰ ਤਾਂ ਆਂਦਾ ਪਿਆ ਬਾਈ, ਦੇਖਦੇ ਆ, ਲੈਨੇ ਆ, ਖਾਣੇ ਕੁਲਫੀ, ਲੈ ਕੇ ਚੱਲਦੇ ਆ ਯਾਰ। ਚਾਕਲੇਟ ਵਾਲੀ ਦੇ ਦੇ ਭਾਈ।
ਦਸ ਵੀਹ ਵਾਲੇ।
ਦਸ ਦਸ ਰੁਪਏ ਕਰਦੇ ਕਰਦੇ। ਹਾਂਜੀ, ਲਓ ਜੀ, ਕੁਲਫੀਆਂ ਖਾ ਲਓ। ਪਰ ਲੱਗੇ ਪਿੰਡ ਪਹੁੰਚਣ, ਸਾਡੇ ਘਰ ਦੇ ਬਾਹਰੇ ਖੜੇ। ਏ ਤੂੰ ਵੀ ਆਇਆ ਦੁੱਧ ਬਣ ਹੈ। ਤੇ ਹਾਂਜੀ, ਕਹਿੰਦੇ ਪਸ਼ੂ ਪਸ਼ੂ ਚੋ ਕੇ ਦੁੱਧ ਦੁੱਧ ਪਾਇਆ ਸੀਗੇ। ਬਾਕੀ ਕਹਿੰਦੇ ਚੱਕੋ ਪਰੌਂਠਾ, ਤੂੜੀ ਵੀ ਆ ਗਈ। ਹੁਣ ਰਾਤ ਨੂੰ ਕਰਨੀ ਪੈਣੀ ਇਹ ਵੀ ਅੰਦਰ। ਦੋ ਰੀਪਰ ਆ ਗਏ ਨੇ, ਇੱਕ ਹਲੇ ਹੋਰ ਆਊਗਾ। ਇਹਨਾਂ ਜੋ ਰਿਕਾਰਡਿੰਗ ਕੱਢ ਕੇ ਕਰੂੰਗਾ। ਹਾਂਜੀ, ਤੂੜੀ ਤਾਂ ਆਪਣੀ ਆ ਗਈ ਸੀਗੀ, ਇਹਨੂੰ ਕਰਦੇ ਆ ਅੰਦਰ ਤੇ ਬਾਕੀ ਦੇਖਦੇ ਆ। ਇਹ ਕੰਪੈਨ ਵਾਲੇ ਜਿਹਨੂੰ ਕਿਹਾ ਸੀ, ਉਹ ਕਹਿੰਦਾ ਦੇਖਦੇ ਆ ਜੇ ਰਾਤ ਨੂੰ ਆਏ। ਬਾਕੀ ਦੇਖਦੇ ਆ, ਮੁੰਡੇ ਨੂੰ ਕਰਦਾ ਫੋਨ ਟਰਾਲੀ ਵਾਲੇ ਨੂੰ, ਦੇਖਦੇ ਆ ਜੇ ਵਿਹਲੀ ਹੋਈ ਤਾਂ ਆਪਾਂ ਰਾਤ ਨੂੰ ਵਢਾ ਦੇਣੀ, ਨਹੀਂ ਤਾਂ ਫਿਰ ਸਵੇਰ ਨੂੰ ਤਾਂ ਬਣਾਉਣੀ ਬਣਾਉਣੀ। ਸਵੇਰ ਨੂੰ ਫਿਰ ਦੇਖਾਂਗੇ। ਹੁਣ ਕਹਿੰਦੇ ਤੂੜੀ ਕਰਨੀ ਪੈਣੀ ਯਾਰ ਅੰਦਰ। ਹੁਣ ਕਰਦੇ ਆ ਤੂੜੀ ਫਿਰ ਅੰਦਰ। ਦੋ ਰੀਪਰ ਆ ਗਏ ਨੇ, ਬਾਕੀ ਜਸਪਾਲ ਆਉਣਾ ਗਿਆ ਨਹੀਂ ਆ ਜਾਣਾ। ਹਾਂਜੀ, ਪੱਲੀਆਂ ਪੱਲੀਆਂ ਲਿਆਂਦੀਆਂ, ਬੰਦੇ ਲੱਗੇ ਆਣ ਹੁੰਨੇ ਆ। ਥੋੜ੍ਹੀਆਂ ਹੋਰ ਜੋਤ ਦਾ ਰੈਡੀ ਕਰਦਾ ਖਾਲੀ, ਲਿਆਣੇ ਆਪਾਂ ਚੱਕ ਕੇ। ਆ ਮੇਰੇ ਖਿਆਲ ਨਾਲ ਤਿੰਨ ਆ, ਤਿੰਨ ਖਰੇ ਹੈਗੀਆਂ, ਬਾਕੀ ਆਪਣੇ ਹੈਗੀ, ਬਾਕੀ ਸਾਡੀ ਮੰਮੀ ਦੇ ਕੋਲ ਖੜੀ। ਮੰਮੀ ਚ ਚੱਕੂਗੀ ਤੂੜੀ।
ਉਹ ਫੜਾ ਉਹਦੇ ਕੋਲੇ ਸਾਰਾ ਗਾਣਾ ਭੁੱਲ ਗਿਆ। ਕਰਨੇ ਵਾਲਾ ਕੰਮ ਕਰ।
ਇਹ ਬੰਨਣੀ ਕਰਨਾ ਆ।
ਤੇ ਮਗਰ ਪੈਂਦੇ ਪਹਿਲਾਂ ਫਾਲੇ ਬੋਰਡ ਥੱਲੇ ਉੱਪਰ ਕੋਈ ਆ।
ਤੇ ਹਾਂਜੀ, ਲੋ ਬੰਦੇ ਲੱਗੇ ਹੋ ਆ ਬਾਹਰ, ਚੱਲਦੇ ਆ ਬਾਹਰ ਨੂੰ, ਦੇਖਦੇ ਆ। ਇੱਧਰ ਵੀ ਲੱਗੇ ਸੁੱਟਣ।
ਅੱਗੇ ਚੱਲਦੇ ਆ ਬਾਹਰ ਨੂੰ, ਬਾਹਰ ਮਿੱਟੀ ਘੱਟਾ ਬਹੁਤ ਸੀਗਾ, ਉਹਦੇ ਕਰਕੇ ਥੋੜ੍ਹੀ ਜਿਹੀ ਆਪਾਂ ਨੂੰ ਦੇਖਦੇ ਆ, ਚੱਲਦੇ ਬਾਹਰ ਨੂੰ। ਹਾਂਜੀ, ਬਾਹਰ ਆ ਕੇ ਤਾਂ ਹਨੇਰਾ ਹੀ ਲੱਗਦਾ, ਕੈਮਰੇ ਦੇ ਵਿੱਚ ਤਾਂ ਹਲੇ ਸਾਫ਼ ਲੱਗਦਾ ਸੀਗਾ, ਬਾਹਰ ਆਏ ਤਾਂ ਹਨੇਰਾ ਜਿਹਾ ਲੱਗਦਾ ਪਿਆ ਹਲੇ, ਕੈਮਰੇ ਤੇ ਤਾਂ ਐਨ ਹਲੇ ਦਿਨੇ ਜਿਹਾ ਲੱਗਦਾ ਪਿਆ। ਆਹ ਦੇਖੋ ਇੱਕ ਐ ਲੱਗੇ ਉਹ ਬੰਦੇ ਐ, ਉਹ ਵੱਡੀ ਲਾਈਟ ਦੀ ਆਈ ਹੋ ਨਾ ਬਾਹਰ, ਇਹ ਕਰਕੇ ਥੋੜ੍ਹੀ ਧੁੰਦਲੀ ਹੁੰਦੀ। ਹੁਣ ਕਹਿੰਦੇ ਮਿੱਟੀ ਮਿੱਟੀ ਕਰਤੀ ਨਹੀਂ ਹੈ। ਹੂੰ ਉਹ ਚੋਬਰ ਦੀਦਾ ਹੀ ਨੀ ਕਿੱਥੇ ਆ, ਹਨੇਰੇ ਹੀ ਬਹੁਤ ਹੈ। ਉਹ ਹੋਇਆ ਹੁਣ ਬਾਕੀ ਲੱਗੇ ਉਹ ਬਾਹਰ। ਅੱਛਾ ਤੇ ਹਾਂਜੀ ਲੋ ਮੁੰਡੇ ਕਹਿੰਦੇ ਕੰਪੈਨ ਵੀ ਖੇਤਾਂ 'ਚ ਆ ਗਈ ਉਹ ਆਪਣੇ, ਤੇ ਕਣਕ ਦਾ ਵੀ ਕਹਿੰਦੇ ਹੁਣੇ ਹੀ ਆਪਾਂ ਕਰ ਦੇਣਾ ਕੰਮ, ਵੱਢ ਦੇਣੀ ਹੁਣੇ ਹੀ। ਮੇਰੇ ਖਿਆਲ ਨਾਲ ਉਹ ਆਂਦੀ ਪਈ ਆ ਸ਼ਾਇਦ, ਆਪਾਂ ਵੀ ਚੱਲਦੇ ਆ, ਉਹ ਵੀ ਖੇਤਾਂ ਨੂੰ ਆਂਦੀ ਪਈ। ਉੱਧਰੋਂ ਭਾਈ ਦਾ ਫੋਨ ਆ ਗਿਆ ਸੀ ਭਾਈ ਦਾ, ਤੇ ਕਹਿੰਦੇ ਆਇਓ ਖੇਤਾਂ ਲੱਗਾ ਮਾਣ। ਪਹਿਲਾਂ ਤਾਂ ਕਹਿੰਦਾ ਸਵੇਰ ਨੂੰ ਵੱਢਾਂਗੇ, ਹੁਣ ਕਹਿੰਦਾ ਹੁਣੇ ਵਢਾ ਲਓ, ਲਾਗੇ ਆਈਓ ਕੰਬਾਈਨ। ਬਾਕੀ ਚੱਲਦੇ ਆ, ਦੇਖਦੇ ਆ ਉਹਨਾਂ ਨੂੰ। ਬਿੰਦਰ ਦਾ ਬਿੰਦਰ ਹੁਣੀ ਤਾਂ ਆਪਣੀ ਮੇਰੇ ਖਿਆਲ ਸ਼ਾਇਦ ਵਢਾ ਲਈ ਆ। ਬਾਕੀ ਦੇਖਦੇ ਆ, ਚੱਲਦੇ ਆ, ਦੇਖ ਕੇ ਜਾਂ ਕੀ ਕਹਿੰਦਾ ਭਾਈ। ਕਹਿੰਦਾ ਮੈਂ ਖੇਤਾਂ ਕੋ ਖੜਾ ਆ, ਮੈਨੂੰ ਲੱਗਦਾ ਸ਼ਾਇਦ ਉਹ ਕੰਬਾਈਨ ਆ ਰਹੀ ਆ ਉਹਦੀ, ਕਿ ਇੱਧਰ ਇੱਕ ਖੜੀ ਆ, ਆਹ ਲਾਈਟਾਂ ਮਾਰਦਾ ਇਹੀ ਆ। ਬਾਕੀ ਦੇਖਦੇ ਆ ਜਾ ਕੇ। ਕਣਕ ਦਾ ਵੀ ਕੰਮ ਕਹਿੰਦੇ ਰਾਤੋਂ ਰਾਤ ਕਰ ਦਈਏ, ਹੋਈਏ ਫਿਰ ਛੇਤੀ ਛੇਤੀ ਵਿਹਲੇ। ਹੈਂ ਬਾਬਿਓ ਆਇਓ ਜੀ। ਭਾਈ ਉਹ ਮਗਰਲੀ ਆ, ਆਹ ਵਾਲੀ ਆ, ਮੂਹਰੇ ਆ, ਆਹ ਨਾਲ ਹੀ ਹੈਗਾ ਨਾ ਹਰਾ, ਹਰੇ ਦੇ ਨਾਲੇ ਥੱਲੜੀ ਆ।
ਕਿਹੜੀ? ਹਾਂ, ਥੱਲੜੀ ਜਿੱਥੇ ਪੁਲਸੀਏ ਦੀ ਵੱਢ ਕੇ ਡੇ ਆ।
ਹਾਂਜੀ ਲਓ ਜੀ, ਕਹਿੰਦੇ ਉਹ ਲੱਗੇ ਆਣ, ਉਹ ਖੜੇ ਖੇਤ 'ਚ। ਤੇ ਪਹਿਲਾਂ ਤਾਂ ਮੈਨੂੰ ਲੱਗਾ ਸ਼ਾਇਦ ਆ ਰਹੀ ਆ, ਪਰ ਇਹ ਕਿਸੇ ਹੋਰ ਦੀ ਹੋਈ ਆ। ਇਹਨੂੰ ਫੋਨ ਕੀਤਾ, ਕਹਿੰਦਾ ਮੈਂ ਤਾਂ ਇੱਧਰ ਖੜਾ ਆ, ਪਹਿਲਾਂ ਮੈਂ ਉਹਦੇ ਕੋਲ ਚੱਲਾ ਸੀ, ਕੁਦਰਤੀ ਨੇ ਹਾਕੇ ਮਾਰ ਲਈ। ਬਾਕੀ ਮੋਟਰਸਾਈਕਲ ਦੀ ਲਾਈਟ ਕੱਢੇ, ਹਨੇਰਾ ਵੈਸੇ ਕਾਫੀ ਹੋ ਗਿਆ, ਮੇਰੇ ਖਿਆਲ ਟਾਈਮ ਜ਼ਿਆਦਾ ਹੀ ਹੋ ਗਿਆ ਹੁਣ। ਚਲੋ ਤੂੜੀ ਦਾ ਵੀ ਕੰਮ ਹੋ ਗਿਆ, ਬਟ ਆਪਣੀ ਹੱਲੇ ਆਪਣੀ ਬਣਾਉਣ ਨੂੰ ਪਈ ਆ। ਉਹ ਤਾਂ ਵੈਸੇ ਮੇਰੇ ਖਿਆਲ ਨਾਲ ਚਾਰ ਕੁ ਤਿੰਨ ਸ਼ਾਇਦ ਚਾਰ ਰੀਪਰ ਘਰੇ ਆ ਗਏ ਆ, ਬਾਕੀ ਆਪਣੇ ਬਣਨੀ ਆ ਤੇ ਬਾਕੀ ਹੋਰ ਹੱਲੇ ਦੇਖਾਂਗੇ। ਤੇ ਉਹ ਤਾਂ ਆ ਗਈ, ਦੇਖੋ ਲੱਗਾ ਆ ਮੋੜਨ ਉਹ ਯਾਰ ਹਨੇਰੇ ਕਰ। ਐ ਕਹਿੰਦੇ ਲੱਗੇ ਰਾਤ ਨੂੰ ਕੰਮ ਕਰਨ ਕਹਿੰਦੇ ਹੈਂ ਜੱਸਿਆ ਹੋਰ ਹੋਰ। ਤੇ ਆ ਗਈ ਕਹਿੰਦੇ ਕੰਪੈਨ। ਲੋ ਬਈ ਆ ਗਿਆ ਕਹਿੰਦੇ। ਲਓ ਜੀ, ਲੱਗੀ ਸ਼ੁਰੂਆਤ ਨੂੰ ਰਾਤ ਨੂੰ ਨੌ ਟਾਈਮ ਹੋ ਗਿਆ ਆ ਸਾਢੇ ਨੌ। ਬਾਕੀ ਆਂਦੇ ਮਗਰ ਸ਼ਾਇਦ ਡੈਡੀ ਹੋਣੀ, ਅਸੀਂ ਤਾਂ ਆ ਗਏ ਕਹਿੰਦੇ ਜੀ। ਬਣੋ ਜੈਕਾ ਮਿੱਟੀ ਮਿੱਟੀ ਕੰਮ ਹੋ ਗਿਆ ਕਹਿੰਦੇ। ਬਾਹਰ ਨੂੰ ਆਪਾਂ ਪਰੇ ਚੱਲਦੇ ਆਂ, ਐਵੇਂ ਚੱਲੀ ਜਾਣ ਦੋ। ਲਾਈਟ ਦੇਖੋ ਕਿੱਦਾਂ ਕਰਦੀ ਹੈਂ। ਬਾਕੀ ਘੁੰਮ ਕੇ ਆਣ ਦਿਓ।
ਪੁੱਛਣ ਵਾਲਾ ਹੋਵੇ ਮੇਰੇ ਉਹ ਸਾਲਿਓ ਵੀ ਡਰਾਈਵਰ ਨੇ ਬਾਹਰ ਤੇ ਨਿਕਲਣਾ ਹੀ ਏ।
ਉਹੀ ਉਹੀ ਹਾਂ, ਇਹ ਤਾਂ ਹੈ ਭਾਈ।
ਕੋਈ ਕੋਈ ਚੀਜ਼ ਟੁੱਟ ਗਈ, ਕੋਈ ਕੁਛ ਹੋ ਗਿਆ, ਕੋਈ ਇਹ ਹੋ ਗਿਆ,
ਹਾਂ, ਕੁਛ ਤਾਂ ਬੰਦੇ ਨੇ ਬਾਹਰ ਨਿਕਲਣਾ, ਫੇਰ ਤਾਂ ਲਿਬੜਨਾ ਹੀ ਆ।
ਬਾਹਰ ਤੇ ਨਿਕਲਣਾ ਹੀ ਅਕਸਰ ਨੂੰ ਬੰਦੇ ਨੇ।
ਹਾਂਜੀ ਹਾਂਜੀ।
ਇਹ ਹੁੰਦੀ ਹੈ ਜਿਵੇਂ ਕਹਿੰਦੇ ਆਸਾਂ ਦੀਆਂ। ਮੈਂ ਤਾਂ ਆਪਣੀ ਮਾਸੀ ਦੇ ਮੁੰਡੇ ਨਾਲ ਜਾਣ ਲੱਗ ਗਿਆ ਸੀ।
ਅੱਛਾ ਜੀ।
ਟਰਾਲੀ ਨੂੰ ਕਹਿੰਦਾ ਮੇਰਾ ਭਰਾ ਵਾ। ਰੌਂਡ ਤੇਰੇ ਚਾਰ ਹੀ ਨੇ, ਰੌਂਡ ਤੇਰੇ ਚਾਰ ਹੀ ਨੇ।
ਟਰਾਲੀ ਭਾਈ ਲੱਗੀ ਆਣ, ਲੱਗੇ ਆਣ, ਉਹ ਟਰੈਕਟਰ ਦਾ ਸਟਾਰਟ ਹੀ ਖੜੇ ਆ।
ਇਹਦੇ ਉੱਤੇ ਜਾਲੀ ਵੀ ਲੱਗੀ ਏ।
ਹਾਂਜੀ, ਅੱਛਾ, ਉੱਪਰ ਜਾਲੀ ਵੀ ਲੱਗੀ ਹੈ।
ਆਹੋ,
ਉਵੇਂ ਬਸ ਸ਼ੋ ਪੀਸ ਬਣਾਤਾ ਫਿਰ।
ਉਹ ਬਸ ਉਹ ਵੇ ਜਾਲੀ ਆ, ਉਹ ਵੇ ਲੱਗੀ।
ਆਹੋ ਆਹੋ, ਉੱਪਰ ਵੀ ਹੈਗੀ ਇੱਕ। ਹਾਂਜੀ
ਇਹ ਪਹਿਲਾਂ ਨਹੀਂ ਸੀ ਇਹਨੂੰ, ਇੰਜੀਨ ਗਰਮ ਹੁੰਦੀ ਸੀ, ਹਵਾ ਨਹੀਂ ਰੱਖਣਾ ਅੱਗੇ ਜਾ ਕੇ।
ਹਾਂਜੀ ਹਾਂਜੀ। ਤੇ ਲੋ ਡੈਡੀ ਹੁਣੀ ਵੀ ਕਹਿੰਦੇ ਆ ਗਏ। ਹਾਂਜੀ, ਚੱਕੋ ਪਰੌਂਠਾ ਕਹਿੰਦੇ। ਤੇ ਹਾਂਜੀ ਕਹਿੰਦੇ ਘਰੇ ਆ ਗਏ ਸੀਗੇ, ਵਿਹਲੇ ਬੁੱਲੇ ਹੋ ਗਏ। ਕੱਲ੍ਹ ਨੂੰ ਜਾਵਾਂਗੇ ਮੰਡੀ। ਬਾਕੀ ਮਿਲਦੇ ਆ ਕੱਲ੍ਹ ਵਾਲੀ ਵੀਡੀਓ ਵਿੱਚ।